ਅੱਜ 4 ਜੁਲਾਈ 2025 ਇੱਕ ਅਹਿਮ ਮਹੱਤਵਪੂਰਨ ਦਿਹਾੜਾ ਹੈ। ਅਰ ਭਾਰਤੀ ਇਤਿਹਾਸ ਦੇ ਵਿੱਚ ਸਿੱਖ ਪੰਥ ਦੇ ਮੁਤਾਬਕ 4 ਜੁਲਾਈ ਦਾ ਜਿਹੜਾ ਦਿਨ ਹੈ ਇਹ ਵੀ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ। ਕਿਉਂਕਿ ਇਸ ਦਿਨ 1955 ਦੇ ਵਿੱਚ ਜਿਨੋਸੀ ਆਜ਼ਾਦ ਭਾਰਤ ਕਹਿੰਨੇ ਆ ਪਰ ਇਸ ਆਜ਼ਾਦ ਭਾਰਤ ਦੇ ਵਿੱਚ ਮੁਗਲਾਂ ਤੋਂ ਬਾਅਦ ਪਹਿਲੀ ਵੇਰ ਪੁਲਿਸ ਫੋਰਸਾਂ ਨੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ ਸਿਤਮ ਗਰੀਏ ਕਿ 1947 ਦੇ ਵਿੱਚ ਮੁਲਕ ਆਜ਼ਾਦ ਹੁੰਦਾ ਹੈ 8 ਸਾਲਾਂ ਬਾਅਦ ਹਿੰਦੁਸਤਾਨ ਦੇ ਹਕਮਰਾਨ ਜੋ ਉਸ ਵਕਤ ਰਾਜ ਕਰ ਰਹੀ ਸੀ ਪੰਡਤ ਜਵਾਹਰ ਲਾਲ ਨਹਿਰੂ ਉਹਦੇ ਰਾਜ ਦੇ ਵਿੱਚ ਸਚਕਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ 4 ਜੁਲਾਈ ਨੂੰ ਪੁਲਿਸ ਵੱਲੋਂ ਧਾਵਾ ਬੋਲਿਆ ਜਾਂਦਾ ਹੈ। ਔਰ ਇਸ ਹਮਲੇ ਦੇ ਵਿੱਚ ਮਾਨਜੋ ਸਿੰਘ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਮੁੱਖ ਗ੍ਰੰਥੀ ਸਚਕਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਮਾਨਜੋਗ ਸਿੰਘ ਸਾਹਿਬ ਜਾਨੀ ਅਛਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਫੋਰਸ ਵੱੜਦੀ ਹੈ ਔਰ ਇਹਨਾਂ ਨੂੰ ਜ਼ਬਰੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ ਇਹਨਾਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ ਹੈ ਜਾਨੀ ਚੇਤ ਸਿੰਘ ਜੀ ਜੋ ਬਾਅਦ ਵਿੱਚ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੀ ਬਣੇ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਪੁਲਿਸ ਫੋਰਸ ਦਾਖਲ ਹੁੰਦੀ ਹੈ ਤੇ ਉਹਨਾਂ ਨਾਲ ਬਤਮੀਜ਼ੀ ਕੀਤੀ ਜਾਂਦੀ। ਇਥੇ ਬਸ ਨਹੀਂ ਬਲਕਿ ਗੁਰਦੁਆਰਾ ਮੰਜੀ ਸਾਹਿਬ ਦੇਵਾਨ ਹਾਲ ਵਿਖੇ ਸੰਗਤਾਂ ਜਿਨ੍ਹਾਂ ਦਾ ਇਕੱਠ ਬਹੁਤ ਵੱਡੀ ਤਾਦਾਦ ਵਿੱਚ ਹੋਇਆ ਹੈ। ਤਾਰਿਕ 144 ਲਾ ਕੇ ਉਹਨਾਂ ਸੰਗਤਾਂ ਦੇ ਉੱਤੇ ਕਲੀਅਰ ਗੈਸ ਦੇ ਗੋਲੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ। ਕਾਰਨ ਕੀ ਸੀ? 1947 ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਕੁਝ ਵਾਅਦੇ ਕੀਤੇ ਸਿੱਖਾਂ ਨਾਲ ਕਿ ਤੁਸੀਂ ਸਾਡਾ ਸਹਿਯੋਗ ਕਰੋ ਔਰ ਸਹਿਯੋਗ ਕੀਤਾ। ਬਹੁਤ ਕੁਰਬਾਨੀਆਂ ਦਿੱਤੀਆਂ ਜੇ ਜਦੋਂ ਮੁਲਕ ਆਜ਼ਾਦ ਹੋ ਜਾਏਗਾ ਅੰਗਰੇਜ਼ੇ ਤੋਂ ਚਲੇ ਜਾਣਗੇ ਤੁਹਾਨੂੰ ਇੱਕ ਐਸਾ ਖੇਤਾ ਦਿੱਤਾ ਜਾਏਗਾ ਜਿੱਥੇ ਪੰਜਾਬੀ ਬੋਲਣ ਵਾਲਿਆਂ ਦੇ ਹੱਕ ਹਕੂਕ ਕਾਇਮ ਰਹਿਣਗੇ 1947 ਦੇ ਵਿੱਚ ਮੁਲਕ ਦੀ ਵੰਡ ਹੋ ਗਈ ਪੰਜਾਬ ਦੇ ਦੋ ਟੁਕੜੇ ਹੋ ਗਏ ਸਿੱਖਾਂ ਦਾ ਵੱਡੇ ਪੱਧਰ ਦੇ ਉੱਤੇ ਉਜਾੜਾ ਹੋਇਆ ਘਰ ਘਾੜ ਜ਼ਮੀਨਾਂ ਜਾਇਦਾਦਾਂ ਦਾ ਤਾਂ ਗਵਾ ਕੇ ਆਈ ਆਏ ਬਲਕਿ ਆਪਣੇ ਧਾਰਮਿਕ ਸਥਾਨ ਪਾਕਿਸਤਾਨ ਵਿੱਚ ਰਹਿ ਗਏ ਉਹਨਾਂ ਤੋਂ ਵਿਛੋੜਾ ਹੋ ਗਿਆ ਕਿ ਭਾਰਤੀ ਲੀਡਰਾਂ ਨੂੰ ਕਿਹਾ ਕਿ ਸਾਨੂੰ ਪੰਜਾਬੀ ਸੂਬਾ ਦਿਓ ਤੁਸੀਂ ਬੋਲੀਆਂ ਦੇ ਆਧਾਰ ਦੇ ਉੱਤੇ ਬਾਕੀ ਭਾਰਤ ਦੇ ਵਿੱਚ ਸੂਬੇ ਬਣਾ ਰਹੇ ਹੋ ਸਾਨੂੰ ਵੀ ਜਿਹੜਾ ਹੈ ਉਹ ਪੰਜਾਬੀ ਬੋਲਦੇ ਲੋਕਾਂ ਦਾ ਇੱਕ ਵੱਖਰਾ ਜਿਹੜਾ ਹੈ ਉਹ ਸੂਬਾ ਚਾਹੀਦਾ ਹੈ ਜਿੱਥੇ ਸਿੱਖਾਂ ਦੇ ਪੰਜਾਬੀਆਂ ਦੇ ਹੱਕ ਹਕੂਕ ਸੁਰੱਖਿਅਤ ਰਹਿਣ ਤੇ ਭਾਰਤ ਦੀ ਉਸ ਵੇਲੇ ਦੀ ਸਰਕਾਰ ਤੇ ਖਾਸ ਤੌਰ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕੌਮ ਦੇ ਲੀਡਰ ਸਨ ਉਹਨਾਂ ਤੇ ਦੋਸ਼ ਲਾਇਆ ਕਿ ਵੱਖਰਾ ਮੋਲਕ ਮੰਗ ਰਹੇ ਨੇ ਸਿੱਖ ਪੰਜਾਬੀ ਸੂਬਾ ਮੰਗ ਰਹੇ ਸੀ ਤੇ ਪੰਡਤ ਜਵਾਹਰ ਲਾਲ ਨਹਿਰੂ ਕਹਿੰਦਾ ਕਿ ਇਹ ਸਿੱਖ ਸੂਬਾ ਮੰਗਦੇ ਨੇ ਇਟਾ ਦਗਾ ਇਟਾ ਤੋਖਾ ਵਾਦਿਆਂ ਤੋਂ ਮੁਕਰ ਗਏ ਸਿੱਖਾਂ ਨੇ ਪੰਜਾਬੀ ਮੋਰਚਾ ਸੂਬੇ ਤੇ ਹੱਕ ਦੇ ਵਿੱਚ ਜਗਾ ਜਗਾ ਐਜੀਟੇਸ਼ਨਾਂ ਕਰਨੀਆਂ ਸ਼ੁਰੂ ਕਰਤੀਆਂ 6 ਅਪ੍ਰੈਲ 1955 ਨੂੰ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾ ਦਿੱਤੀ ਜਿਵੇਂ ਅੰਗਰੇਜ਼ਾਂ ਨੇ ਇਨਕਲਾਬ ਜਿੰਦਾਬਾਦ ਕਹਿੰਦੇ ਉੱਤੇ ਪਾਬੰਦੀ ਲਾਈ ਸੀ ਬਿਲਕੁਲ ਉਸੇ ਤਰਜ਼ ਦੇ ਉੱਤੇ ਪੰਜਾਬੀ ਸੂਬਾ ਜਿੰਦਾਬਾਦ ਕਹਿੰਦੇ ਉੱਤੇ ਜਿਹੜੀ ਆ ਉਹ ਪਾਬੰਦੀ ਲਾ ਦਿੱਤੀ ਮਾਸਟਰ ਤਾਰਾ ਸਿੰਘ ਜੀ ਨੇ ਮੰਗਾਰਿਆ ਪੰਜਾਬ ਸਰਕਾਰ ਨੂੰ ਤੇ ਅਲਟੀਮੇਟਮ ਦਿੱਤਾ ਕਿ ਜੇ 23 ਜੁਲਾਈ ਤੱਕ ਮਾਫ ਕਰਨਾ 23 April ਤੱਕ ਇਸ ਪਾਬੰਦੀ ਨੂੰ ਨਾ ਖੋਲਿਆ ਗਿਆ ਤੇ ਅਸੀਂ 10 ਮਈ ਨੂੰ ਜਿਹੜਾ ਹੈ ਉਹ ਮੋਰਚਾ ਸ਼ੁਰੂ ਕਰਾਂਗੇ ਪਰ ਭੀਮ ਸੈਨ ਸੱਚਰ ਪੰਡਤ ਜਵਾਹਰ ਲਾਲ ਨਹਿਰੂ ਦਾ ਹੱਥ ਠੋਕਾ ਸੀ ਉਹਨੇ ਮਾਸਟਰ ਤਾਰਾ ਸਿੰਘ ਜੀ ਦੀਆਂ ਗੱਲਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ 10 ਮਈ ਨੂੰ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕਰ ਦਿੱਤਾ। ਗ੍ਰਿਫਤਾਰੀਆਂ ਹੋਣ ਲੱਗੀਆਂ। ਆਪ ਜੀ ਨੂੰ ਇਹ ਜਾਣਕਾਰੀ ਹੋਵੇ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਸਿਆਸੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਹ ਮਾਸਟਰ ਤਾਰਾ ਸਿੰਘ ਜੀ ਦੀ ਹੋਈ ਹੈ। ਪਹਿਲੀ ਸਿਆਸੀ ਗ੍ਰਿਫਤਾਰੀ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਕੀਤੀ ਗ੍ਰਿਫਤਾਰੀਆਂ ਹੋਣ ਲੱਗੀਆਂ 8164 ਦੇ ਕਰੀਬ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰੀ ਦੇ ਦਿੱਤੀ 3 ਜੂਨ ਤੱਕ 8166 ਸਿੱਖ ਜੇਲ੍ਹਾਂ ਦੇ ਵਿੱਚ ਚਲੇ ਗਏ ਪਰ ਨਾ ਪੰਡਾ ਜਵਾਰਲਾ ਨਹਿਰੂ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਤੇ ਨਾ ਹੀ ਪੀਮਸਨ ਸੱਚਰ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਮੋਰਚਾ ਪਖੰਨ ਲੱਗ ਗਿਆ ਸਿਖਾਂ ਨੇ ਐਲਾਨ ਕੀਤਾ ਮਾਸਟਰ ਤਾਰਾ ਸਿੰਘ ਜੀ ਨੇ ਕਿ ਮੋਰਚੇ ਦੇ ਵਿੱਚ ਉਹ ਗ੍ਰਿਫਤਾਰੀਆਂ ਦੇਣਗੇ ਜਿਹੜੇ ਅਮਰਤਾ ਦੀ ਹੋਣਗੇ ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਨੌਜਵਾਨਾਂ ਨੇ ਗ੍ਰਿਫਤਾਰੀਆਂ ਦੇਣ ਦੇ ਲਈ ਵੱਟੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਹਲ ਸ਼ਕਣੀ ਸ਼ੁਰੂ ਕਰ ਦਿੱਤੀ ਇਹ ਜਜ਼ਬਾ ਸੀ ਉਸ ਵੇਲੇ ਕੌਮ ਦੇ ਅੰਦਰ ਲੀਡਰਾਂ ਦੇ ਉੱਤੇ ਇਤਿਫਾਕ ਸੀ ਕੌਮ ਦੇ ਅੰਦਰ ਔਰ ਲੀਡਰ ਵੀ ਕੌਮ ਦੇ ਨਾਲ ਮਿਲ ਕੇ ਚੱਲਦੇ ਸਨ ਆਖਰ ਜਲੰਧਰ ਰੇਂਜ ਦੇ ਇੱਕ ਵੱਡੇ ਪੁਲਿਸ ਅਫਸਰ ਨੇ ਅਸ਼ਵਨੀ ਕੁਮਾਰ ਮਹਾਸ਼ਾ ਜੀ ਦਾ ਨਾਂ ਸੀ ਉਹਨੇ ਭੀਮਸੈਨ ਸੱਚਰ ਦੇ ਕੋਲ ਜ਼ਿੰਮੇਵਾਰੀ ਲਈ ਕਿ ਮੈਂ ਸਿੱਖਾਂ ਦਾ ਇਹ ਮੂਰਤਾ ਜਿਹੜਾ ਹੈ ਉਹ ਫੇਲ ਕਰਾਂਗਾ ਮੈਨੂੰ ਆਰਡਰ ਤੇ ਭਾ ਭੀਮਸੈਨ ਸੱਚਰ ਨੇ ਮਹਾਸ਼ਾ ਅਸ਼ਵਨੀ ਕੁਮਾਰ ਨੂੰ ਸਿੱਖਾਂ ਦੇ ਉੱਤੇ ਤਾਕਤ ਵਰਤਣ ਦੇ ਆਰਡਰ ਜਿਹੜੇ ਸੀ ਉਹ ਜਾਰੀ ਕਰ ਦਿੱਤੇ 3 ਅਤੇ 4 ਜੁਲਾਈ ਦੀ ਰਾਤ ਨੂੰ ਸਚਕਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਮਨਜੀਤ ਸਾਹਿਬ ਦੀਵਾਨ ਹਾਲ ਜਿੱਥੇ ਸ ਸ਼ੋਭਤ ਹੈ ਲੰਗਰ ਹਾਲ ਗੁਰਦੁਆਰਾ ਕਾਲਸਰ ਸਾਹਿਬ ਗੁਰਦੁਆਰਾ ਬਾਬਾ ਅਟਲਰਾਇ ਸਾਹਿਬ ਇਹਨਾਂ ਸਾਰੇ ਸਥਾਨਾਂ ਦੇ ਉੱਤੇ ਅਸ਼ਮਣੀ ਕੁਮਾਰ ਮਹਾਸ਼ਾ ਭਾਰੀ ਪੁਲਿਸ ਫੋਰਸ ਲੈ ਕੇ ਜਿਹੜਾ ਸੀ ਉਹ ਦਾਖਲ ਹੋਇਆ ਗੋਲੇ ਚੱਲੇ ਅਥਰੂ ਗੈਸ ਤੇ ਲਾਠੀ ਚਾਰਜ ਕੀਤਾ ਇਸਤਰੀਆਂ ਬੱਚਿਆਂ ਬਜ਼ੁਰਗਿਆਂ ਤੱਕ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਗਿਆ ਔਰ ਇਹਨਾਂ ਨੇ ਸਿੱਖਾਂ ਦੇ ਪਾਸੋਂ ਹਥਿਆਰ ਜਮ੍ਹਾਂ ਕਰਵਾ ਲਈ ਜਿਹੜੇ ਸਿੱਖਾਂ ਕੋਲ ਲਾਇਸੈਂਸੀ ਹਥਿਆਰ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਹੋ ਗਏ 24 ਦੇ ਕਰੀਬ ਲਾਇਸੈਂਸੀ ਹਥਿਆਰ ਜਿਹੜੇ ਉਹ ਜਮ੍ਹਾਂ ਹੋਏ। ਔਰ ਪੁਲਿਸ ਫੋਰਸ ਵੱਲੋਂ ਗੋਲੀ ਚਲਾਈ ਗਈ। ਜਿਹਦੇ ਵਿੱਚ ਦੋ ਸਿੱਖ ਕਿੜੇ ਹੈ ਉਹ ਸ਼ਹੀਦ ਹੋਏ ਜਿਹੜੇ ਆ ਉਹ ਦੱਸੇ ਲੇਕਿਨ ਸਰਕਾਰ ਜਿਹੜੀ ਹੈ ਬਿਲਕੁਲ ਇਸ ਤੋਂ ਇਨਕਾਰੀ ਹੋਈ। ਪਰ ਹਰਾਨੀ ਦੀ ਗੱਲ ਹੈ ਕਿ ਇੰਨਾ ਉਪਦਰਭ ਮਚਾਉਣ ਦੇ ਬਾਵਜੂਦ ਵੀ ਅਸ਼ਵਨੀ ਕੁਮਾਰ ਵੱਲੋਂ ਸਿੱਖਾਂ ਨੇ ਗ੍ਰਿਫਤਾਰੀਆਂ ਦੇਣੀਆਂ ਜਿਹੜੀਆਂ ਉਹ ਬੰਦ ਨਹੀਂ ਕੀਤੀਆਂ ਔਰ ਮੋਰਚਾ ਲਗਾਤਾਰ ਚੱਲਦਾ ਰਿਹਾ ਇਹ 4 ਜੁਲਾਈ ਦਾ ਦਿਨ ਜਿਹੜਾ ਹੈ ਭਾਰਤੀ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ ਕਿਉਂਕਿ ਇਸ ਦਿਨ ਭਾਰਤੀ ਹਕੂਮਤ ਨੇ ਜੋ ਕਾਂਗਰਸ ਦੀ ਹਕੂਮਤ ਸੀ ਉਸ ਨੇ ਵੱਟੀ ਘੰਟੀ ਦੇ ਵਿੱਚ ਪੁਲਿਸ ਫੋਰਸ ਦੇ ਰਾਹੀਂ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹੱਲਾ ਬੋਲੇਆ ਔਰ ਸਿੱਖਾਂ ਦੇ ਜਿਹੜੇ ਪਰਮ ਸੀ 1947 ਦੇ ਵਿੱਚ ਮਨ ਵਿੱਚ ਆ ਗਏ ਸਨ ਇਹਨਾਂ ਨੇ ਭ੍ਰਮਤ ਕਰ ਦਿੱਤਾ ਸੀ ਭਾਰਤ ਦੇ ਵੱਡੇ ਲੀਡਰਾਂ ਨੇ ਸਿੱਖਾਂ ਨੂੰ ਔਰ ਸਿੱਖ ਭ੍ਰਮਤ ਹੋ ਗਏ ਸੀ ਕਿ ਸ਼ਾਇਦ ਇਹ ਸਾਡੇ ਨਾਲ ਵਫਾ ਕਰਨਗੇ ਪਰ 4 ਜੁਲਾਈ 1955 ਨੂੰ ਜਦੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਿਹੱਥੀਆਂ ਸੰਗਤਾਂ ਦੇ ਉੱਤੇ ਡਾਂਗਾਂ ਸੋਟੀਆਂ ਅਥਰੂ ਗੈਸ ਦੇ ਗੋਲੇ ਵਾਰਾਏ ਗਏ ਬੀਬੀਆਂ ਨੂੰ ਧੋਇਆ ਗਿਆ ਬੱਚਿਆਂ ਨੂੰ ਧੋਇਆ ਗਿਆ ਤੇ ਧਰਮ ਦੂਰ ਹੋ ਗਿਆ 4 ਜੁਲਾਈ 1955 ਨੂੰ ਹੀ ਪਰਮ ਦੂਰ ਹੋ ਗਿਆ। ਇਹ ਹਕੂਮਤ ਸਿੱਖਾਂ ਨਾਲ ਵਫਾ ਨਹੀਂ ਕਰੇਗੀ। ਸਿੱਖਾਂ ਨੂੰ ਇਸਤੇਮਾਲ ਕੀਤਾ ਗਿਆ। ਪਰ ਅਸੀਂ ਇਸਤੇਮਾਲ ਹੋਏ। ਅਰ ਅੱਜ 4 ਜੁਲਾਈ ਨੂੰ ਅਸੀਂ ਉਸ ਕਾਲੇ ਦਿਨ ਨੂੰ ਯਾਦ ਕਰਦੇ ਹਾਂ। ਅਰ ਸਿਜਦਾ ਕਰਦੇ ਹਾਂ। ਉਹਨਾਂ ਸਿੱਖਾਂ ਦੇ ਅਮੂਰੇ ਜਿਨ੍ਹਾਂ ਨੇ ਉਸ ਮੌਕੇ ਦੇ ਉੱਤੇ ਲਾਖੀਆਂ ਖਾਧੀਆਂ ਗੋਲੀਆਂ ਖਾਧੀਆਂ ਅਥਰੂ ਗੈਸ ਦੇ ਗੋਲਿਆਂ ਦੀ ਜ਼ਹਿਰੀਲੀ ਗੈਸ ਜਿਹੜੀ ਹੈ ਉਹ ਆਪਣੇ ਨੱਕਾਂ ਦੇ ਵਿੱਚ ਬਰਦਾਸ਼ਤ ਕੀਤੀ ਔਰ ਇਹ ਕਹਿਰ ਜਿਹੜਾ ਸੀ 3 ਤੇ 4 ਜੁਲਾਈ ਦੀ ਰਾਤ ਨੂੰ ਹੀ ਨਹੀਂ ਵਰਤਿਆ ਬਲਕਿ 4-5 ਦਿਨ ਇਹ ਕਹਿਰ ਜਿਹੜਾ ਹੈ ਉਥੇ ਵਰਤਦਾ ਰਿਹਾ 4 ਦਿਨ 5 ਦਿਨ ਪੁਲਿਸ ਜਿਹੜੀ ਹੈ ਉਥੇ ਸਿੱਖਾਂ ਨੂੰ ਪ੍ਰਕਰਮਾਂ ਦੇ ਵਿੱਚ ਮੰਜੀ ਸਾਹਿਬ ਜਿੱਥੇ ਵੀ ਸਿੱਖ ਮਿਲਦਾ ਸੀ ਡਾਂਗਾ ਦੇ ਨਾਲ ਧੂ ਧੂ ਕੇ ਕੁੱਟਦੀ-ਪਿੱਟਦੀ ਰਹੀ ਲੰਗਰ ਬੰਦ ਕਰ ਦਿੱਤੇ ਗਏ ਖੜਾ ਪ੍ਰਸ਼ਾਦ ਦੀ ਦੇਗ ਲੈਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਇਸ ਤਰ੍ਹਾਂ ਦੇ ਕਣਾਉਣੇ ਜਿਹੜੀਆਂ ਕਾਰਨਾਮੇ ਉਸ ਵੇਲੇ ਦੀ ਇੰਡੀਆ ਗਵਰਨਮੈਂਟ ਨੇ ਜਿਹੜੇ ਹੈ ਕਾਂਗਰਸ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਸੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਚਲਾਏ ਜਾ ਰਹੇ ਸੀ ਉਸ ਵੱਲੋਂ ਕੀਤੇ ਗਏ ਇਹ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਉਕਰੇ ਡੂੰਘੇ ਜ਼ਖਮ ਨੇ ਜਿਨ੍ਹਾਂ ਨੂੰ ਸਿੱਖ ਕਦੇ ਭੁਲਾ ਨਹੀਂ ਸਕਦਾ